ਰੰਡੀਆਂ ਕਰਾਂ ਸੁਹਾਗਣਾ ਤੇ ਡੱਕਰੀਆਂ ਕਰਾਂ ਜਵਾਨ, ਮੇਰਾ ਅੰਗ ਅੰਗ ਅੱਜ ਪਿਆ ਫੜਕਦਾ, ਕਿਤੇ ਲੱਗ ਜੇ ਜਰਾ ਮੈਦਾਨ। ਮੇਰਾ ਸਾਲਾ ਛੱਪ ਸਲੂਟੀ ਨਾ ਹੋਵੇ ਇੱਥੇ। ਇਹ ਆਓ ਸਾਉਣ ਚ ਨਿਕਲਦੇ ਵੀ ਬਹੁਤ ਹੈ। ਉਹ ਕਹਿ ਦਿਆ ਯਾਰ, ਮੇਰੇ ਸਾਲਾ ਗੁੱਛਾ ਚੜੀ ਜਾਂਦਾ। ਫਿਰ ਇੱਕ ਸਾਡਾ ਉਸਤਾਦ ਸੀ, ਚਾਰ ਵਜੇ ਦਾ ਟਾਈਮ ਦੇਣਾ, ਦੋ ਵਜੇ ਅਸੀਂ ਰੈਡੀ ਹੁੰਦੇ ਸੀ ਡਾਕਾ ਮਾਰਨ ਹੈ। ਬੇਸ਼ੱਕ ਨਹੀਂ, ਸਾਡਾ ਉਸਤਾਦ ਵੀ ਟਾਈਮ ਦਾ ਬਹੁਤ ਪੰਚੁਅਲ ਸੀ, ਠੀਕ ਹੈ। ਬੰਦਾ ਭਲਾ ਫੁੱਦੂ ਸੀ, ਪਰ ਟਾਈਮ ਦਾ ਬਹੁਤ ਪੰਚੁਅਲ ਸੀ। ਅੱਜ ਕੱਲ ਦੇ ਚੇਲੇ ਆ ਮੇਰੇ ਸਾਲੇ, ਡੂਢ ਘੰਟਾ ਹੋ ਗਿਆ ਇੱਥੇ ਖੜੇ ਨੂੰ, ਹਲੇ ਤੱਕ ਆਏ ਨਹੀਂ। ਓ ਮੇਰੇ ਸਾਲਾ ਗੁੱਛਾ ਚੜਿਆ ਪਿਆ ਯਾਰ। ਫਿਰ ਫਿਰ ਰੋਹਾ ਵੀ ਹੈ ਬਿਆਨ ਚ ਕੱਲਿਆ ਖੜਿਆ। ਅਖੇ ਮੈਂ ਆਉਣਾ ਉਸਤਾਦ, ਆਉਂਦਾ ਟੱਟੂ। ਗਰਮੀ ਨਾਲ ਮੇਰਾ ਸਾਲਾ ਬੁਰਾ ਹੋਇਆ ਹਾਲ ਹੋਇਆ ਪਿਆ। ਉਹ ਗੱਲ ਹੋ ਗਈ, ਅਖੇ ਪੈਸਾ ਨਹੀਂ ਧੇਲਾ ਨਹੀਂ, ਕਰਦੀ ਮੇਲਾ ਮੇਲਾ ਨਹੀਂ। ਮੇਰਾ ਸਾਲਾ ਬਣਨ ਨੂੰ ਫਿਰਦੇ ਉਸਤਾਦ, ਇਹ ਮੇਰਾ ਸਾਲਾ ਮੇਰੇ ਭਾਣੇ ਚੇਲਾ ਨਹੀਂ। ਹੋਰ ਮੇਰੇ ਸਾਲੇ ਦਾ ਜੀ ਕਰਦਾ ਚੇਲੇ ਦਾ ਗਲ ਲਾ ਦਿਆਂ। ਲੈ ਹੋ ਆਉਂਦਾ ਤੁਰਿਆ। ਕੀ ਪਾ ਕੇ ਬਦਮਾਸ਼ੀਆਂ ਨਹੀਂ ਹੁੰਦੀਆਂ ਮੇਰੇ ਸਾਲਾ, ਨੀਕਰ ਜੀ ਪਿਆ ਕੇ ਤੇ ਕਰੀ ਫਿਰਦਾ ਤੂੰ ਹੋਰ ਹੀ। ਲੈ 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 ਟੋਪੀ ਜੀ ਲਈ ਉੱਤੇ, ਟੋਪੀਆਂ ਨਾਲ ਬਦਮਾਸ਼ੀਆਂ ਨਹੀਂ ਹੁੰਦੀਆਂ, ਚਾਦਰੇ ਲਾਉਣੇ ਪੈਂਦੇ। ਮੈਂ ਤੈਨੂੰ ਸਿਖਾਇਆ ਸੀ ਉਹਦੇ, ਤੂੰ ਤਾਂ ਫਿਰ ਇਸਤਿਆਦ ਨੂੰ ਹੀ ਫੁੱਦੂ ਸਮਝ ਲਿਆ ਫਿਰ, ਜਦੋਂ ਤੂੰ ਗੱਲ ਦੀ ਕੇਅਰ ਨਹੀਂ ਕਰਦਾ ਫਿਰ। ਇਹ ਗੱਲ ਸੁਣ, ਗੱਲ ਸੁਣ, ਨਖਰੇ ਜੇ ਕਰਦਾ ਆਵਣਾ ਤੂੰ। ਜਿਉਂਦਾ ਵਸਦਾ ਰਹੇ, ਬੜ ਸੁਹਾਗਣ ਹੋਵੇ, ਰੱਬ ਤੈਨੂੰ ਤਰੱਕੀਆਂ ਦੇਵੇ, ਮੇਰਾ ਗੁਰੂ ਗ੍ਰੰਥ ਦਾ ਤੈਨੂੰ ਪ੍ਰੇਮ ਮਾਨ ਪ੍ਰਾਪਤ ਹੋਵੇ, ਚੜ੍ਹਦੀ ਕਲਾ ਪਾਸੇ। ਜਿਹੜੇ ਪਾਸੇ ਡਾਕੇ ਮਾਰ ਕੇ ਫੜੇ ਨਾ ਜਾਈਏ, ਪੁਲਿਸ ਤੋਂ ਕੁੱਟੇ ਨਾ ਜਾਈਏ। ਵੇ ਬੱਲੇ ਬੱਲੇ ਬਾਤ ਛੋੜ ਹੁਣ ਮੇਰੇ ਚੱਲ ਸਾਰੀਆਂ ਹੀ ਸੀਸਾਂ ਲੈਣ ਨਹੀਂ ਫਿਰਦੇ ਤੂੰ ਇੱਕ ਦੇ ਹੀ ਫੇਰ। ਇਹ ਗੱਲ ਸੁਣ ਮੇਰੀ, ਟਾਈਮ ਦਾ ਪੰਚੁਅਲ ਹੋ ਜਾ, ਪੰਚੁਅਲ, ਠੀਕ ਹੈ ਨਾ? ਨਹੀਂ ਹੁਣ ਨੂੰ ਮੇਰੇ ਸਾਲੇ ਝੋਨੇ 'ਚ ਕੱਖ ਕੱਢਦੇ ਫਿਰਨਾ ਸੀ, ਤੈਨੂੰ ਬਚਾਇਆ ਮੈਂ, ਠੀਕ ਹੈ ਨਾ? ਅਸ਼ੀਰਵਾਦ ਪ੍ਰਾਪਤ ਕਰ ਲੈ। ਨਾਲੇ ਮੈਂ ਓਏ ਮੇਰੀ ਗੱਲ ਸੁਣ ਲੈ, ਓਏ ਮੇਰੀ ਗੱਲ ਸੁਣ ਲੈ, ਟੋਪੀਆਂ ਪਾ ਕੇ ਆਹ ਕੁੱਤੇ ਝੱਗੀਆਂ ਪਾ ਕੇ ਬਦਮਾਸ਼ੀਆਂ ਨਹੀਂ ਹੁੰਦੀਆਂ, ਬਦਮਾਸ਼ੀ ਦੇ ਅਸੂਲ ਹੁੰਦੇ ਆ ਕੁਝ, ਠੀਕ ਹੈ ਨਾ? ਮੈਂ ਆ ਜਾ, ਨਾਲੇ ਤੈਨੂੰ ਚੇਲਾ ਮੰਨਦਾ, ਨਾਲੇ ਤੈਨੂੰ ਅਨਲੀਗਲ ਤਰੀਕੇ ਨਾਲ ਆਪਦਾ ਜਿਹੜਾ ਚੇਲਾ ਪ੍ਰਾਪਤ ਕਰ ਰਿਹਾ, ਠੀਕ ਹੈ ਨਾ? ਮੈਂ ਦੁਨੀਆ ਦੇ ਵਿੱਚ ਅਖਬਾਰਾਂ 'ਚ ਵੀ ਲੱਗੂ ਨਿਊ, ਇਹ ਮੈਂ ਸਾਰਾ ਪ੍ਰਬੰਧ ਕਰਕੇ ਆਇਆ, ਠੀਕ ਹੈ ਨਾ?
ਅੱਛਾ ਉਸਤਾਦ, ਆ ਫਿਰ ਸਹੀ ਨਹੀਂ ਹੈਗਾ ਉਸਤਾਦ? ਹੂੰ ਹੂੰ
ਅੱਜ ਨਿਊਜ਼ਾਂ ਚੈਨਲਾਂ ਤੇ ਵੀ ਚੱਲਣਗੀਆਂ ਵੀ ਭਾਨੇ ਨੇ ਚੇਲਾ ਐਵੇਂ ਮੰਨ ਲਿਆ, ਠੀਕ ਹੈ ਨਾ? ਬਾਕੀ ਟਾਈਮ ਦਾ ਪੰਚੁਅਲ ਹੋ ਜਾ। ਜੇ ਤੂੰ ਟਾਈਮ ਦੀ ਕਦਰ ਨਹੀਂ ਕਰਦਾ, ਟਾਈਮ ਨੇ ਤੇਰੀ ਕਦਰ ਨਹੀਂ ਕਰੀ। ਮੇਰੇ ਸਾਲੇ ਇਹ ਗੱਲ ਦੀ ਸਪਸ਼ਟੀਕਰਨ ਕਰਤਾ ਮੇਰੇ ਕੋਲ। ਗੜਾਸਾ ਫੜਾ ਫੜਾ ਕੀ ਆ, ਕਿੱਥੋਂ ਲਿਆ ਓਏ?
ਇਹ ਤਾਂ ਉਸਤਾਦ ਮੈਂ ਮੁੱਲ ਖਰੀਦ ਕੇ ਲੈ ਕੇ ਆਇਆ, ਮੈਂ ਕਿਹਾ ਥੋੜਾ ਜਿਹਾ ਵਧੀਆ ਲੱਗੂਗਾ ਐਵੇਂ ਉਹ ਫਿਰ।
ਮੈਂ ਮੁੱਲ ਨਹੀਂ ਖਰੀਦਣੀ ਮੇਰੇ ਸਾਲੇ, ਚੇਲਾ ਫਿਰ ਅਸੀਂ ਗੁਰੂ ਤੇਰੇ ਟੱਟੂ ਦੇ ਹੋ ਗਏ ਫਿਰ ਜੇ ਮੁੱਲ ਹੀ ਖਰੀਦੀ ਹੈ। ਨਾ ਲੈਣਾ ਸੀ ਮੇਰਾ ਸਾਲਾ, ਦੁਕਾਨ ਵਾਲੇ ਨੇ ਤੈਨੂੰ ਗਿਫਟ ਕਰਨਾ ਸੀ। ਜੇ ਪਰੇ ਉਹ ਜੇ ਪਰੇ ਮੇਰੇ ਸਾਲੇ ਦੀ ਬੇਇੱਜ਼ਤੀ ਕਰਤੀ ਤੂੰ ਤੇ।
ਅੱਛਾ ਉਸਤਾਦ। ਉਸਤਾਦ, ਆ ਗੜਾਸਾ ਮੈਨੂੰ ਫੜਾ ਦਿਓ ਫਿਰ।
ਹੈਂ ਇਹ ਮੇਰੇ ਜੇ ਮੇਰੇ ਛਾਲਿਆ ਮੇਰੇ, ਹੁਣੇ ਹੀ ਤੂੰ ਤਾਂ ਮੇਰਾ ਸ਼ਸਤਰ ਫੜਨ ਨੂੰ ਫਿਰਦਾ, ਕੱਲ ਨੂੰ ਕਹੇਗਾ ਕੁਛ ਹੋਰ ਫੜਾ ਦੇ। ਓ ਬੱਲੇ ਓਏ ਤੇਰੇ ਚੂਲੜੀਆ ਸਰਦਾਰਾ, ਇਹ ਤੇ ਮੇਰਾ ਛਾਲਾ ਮੈਂ ਹੀ ਫੜੂੰ, ਠੀਕ ਹੈ ਨਾ?
ਗਲਤੀ ਹੋ ਗਈ ਉਸਤਾਦ।
ਚੱਕ ਟੋਪੀ, ਚੱਕ ਟੋਪੀ, ਚੱਕ ਟੋਪੀ। ਮੇਰਾ ਛਾਲਿਆ ਤੂੰ ਚੇਲਾ ਟੱਟੂ ਦਾ ਬਣੇਗਾ। ਹੁਣੇ ਤੂੰ ਉਸਤਾਦ ਦੇ ਜਿਹੜੇ ਆਪਣੇ ਇਹ ਸ਼ਾਸਤਰ ਹੈ ਪ੍ਰਾਪਤ ਕਰਨ ਨੂੰ ਫਿਰਦੇ ਆ, ਤੂੰ ਤਾਂ ਫੇਰ ਆ ਕੇ ਹੈ। ਉਹ ਨਾ ਨਾ, ਮੈਂ ਟੋਪੀ ਟਾਪੀ ਲਗਾ ਕੇ ਫੜ ਲੈ, ਚੱਲ ਫੜ ਲੈ, ਠੀਕ ਹੈ ਨਾ?
ਉਸਤਾਦ, ਟੋਪੀ ਤੁਸੀਂ।
ਉਹ ਤੇਰੀ ਉਸਤਾਦ,
ਏ ਮੇਰੇ ਸਾਲਿਆ, ਗੜਾਸੇ ਉਸਤਾਦ ਹੀ ਚੱਕ ਸਕਦੇ ਆ। ਬਹੁਤ ਵਜਨ ਦੇ ਇਹ ਯਾਰ, ਮੇਰਾ ਸਾਲਾ ਧਰਤੀ ਦੇ ਬਰਾਬਰ ਵਜਨ ਹੈ ਇਹਦਾ।
ਇਹਦਾ ਭਾਰੀ ਬਹੁਤ ਹੈ ਉਸਤਾਦ।
ਆ ਜਾ ਕਰਾਂ ਤੈਨੂੰ ਮੈਂ ਚੇਲਿਆ ਲੀਗਲ ਤਰੀਕੇ ਦੇ ਨਾਲ ਜਿਹੜਾ ਚੇਲਾ ਐਕਸੈਪਟ ਕਰੂ, ਠੀਕ ਹੈ ਨਾ?
ਅੱਛਾ, ਠੀਕ ਹੈ ਉਸਤਾਦ, ਠੀਕ ਹੈ।
ਠੀਕ ਹੈ ਨਾ? ਟੋਪੀ ਦੇ ਸਿਰ ਤੇ, ਮਾੜਾ ਜਿਹਾ ਪਤਾ ਲੱਗੇ ਮੇਰੇ ਸਾਲੇ ਦਾ, ਠੀਕ ਹੈ ਨਾ? ਇਹ
ਮਾੜੇ ਫਾਰਵਰਡ ਦੇ ਬੰਦ।
ਫਾਰਵਰਡ ਜਦੋਂ ਬਣ ਜੂ ਮੇਰੇ, ਕਿਵੇਂ ਲੱਗ ਰਿਹਾ ਓਏ?
ਬੜਾ ਹੱਥ ਲੱਗ ਰਿਹਾ ਸਰ।
ਨਜ਼ਰ ਨਾ ਲਾ ਦੀ ਮੇਰੇ ਸਾਲਿਆ। ਅੱਛਾ, ਗੱਲ ਛੱਡ, ਤੈਨੂੰ ਮੈਂ ਲੀਗਲ ਤਰੀਕੇ ਨਾਲ ਜਿਹੜਾ ਚੇਲੇ ਪ੍ਰਾਪਤ ਕਰ ਲੂੰ, ਤੂੰ ਲੀਗਲ ਤਰੀਕੇ ਨਾਲ ਉਸਤਾਦ ਪ੍ਰਾਪਤ ਕਰ ਲੈ, ਠੀਕ ਹੈ ਨਾ?
ਠੀਕ ਹੈ ਉਸਤਾਦ, ਹਾਂ
ਟਾਈਮ ਦੇ ਪੰਚੁਅਲ ਹੋਣਾ ਪੈਣਾ, ਠੀਕ ਹੈ ਨਾ?
ਠੀਕ ਹੈ ਉਸਤਾਦ,
ਤੈਨੂੰ ਮੈਂ day by day, step by step ਬਦਮਾਸ਼ੀ ਦੇ ਅਸੂਲ ਸੁਣਾ ਸਿਖਾਈ ਚੱਲੂ।
ਠੀਕ ਹੈ ਉਸਤਾਦ।
ਓਏ ਮੇਰੇ ਸਾਲੇ, ਓਏ ਮੇਰੇ ਸਾਲੇ, ਲੱਖ ਲੈਣ ਸ਼ਾਸਤਰ ਹੀ ਛੱਡਤਾ ਤੂੰ ਤਾਂ ਮੇਰੇ ਸਾਲੇ।
ਓਹੋ ਉਸਤਾਦ, ਗਲਤੀ ਹੋਈ ਸਰ।
ਇਹ ਸ਼ਾਸਤਰ ਨੂੰ ਕਦੇ ਨਹੀਂ ਛੱਡਣਾ। ਪਹਿਲਾ ਅਸੂਲ, ਜਦੋਂ ਸ਼ਾਸਤਰ ਫੜ ਕੇ ਚੱਲਣਾ, ਆ ਦੇਖ, ਇਹ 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 ਐ ਰਾਜਿਆਂ ਦੇ ਮਗਰ ਨਹੀਂ ਉਹ ਤੂੰ ਰੋਜ਼ ਲਈ ਫਿਰਦੇ ਸੀ, ਠੀਕ ਹੈ ਨਾ? ਸਾਵਧਾਨ ਹੋ ਕੇ ਰਹਿਣਾ। ਉਸਤਾਦ ਤੇ ਕਦੇ ਵੀ ਛਿੱਤਰ ਪੈ ਸਕਦੇ ਆ। ਉਸਤਾਦ ਨੇ ਭੈਣ ਚੋ ਬਹੁਤ ਚੋਰੀਆਂ ਕਰੀਆਂ ਮੇਰੇ ਛਾਲੇ ਦੀਆਂ।
ਠੀਕ ਹੈ ਉਸਤਾਦ,
ਉਸਤਾਦ ਨੂੰ ਤੁਸੀਂ ਸੇਫ ਐਂਡ ਸੁਸਾਈਡ ਰੱਖਣਾ, ਠੀਕ ਹੈ ਨਾ? ਬਾਕੀ ਇੱਕ ਗੱਲ ਹੋਰ ਹੈ, ਮੇਰਾ ਛਾਲਾ ਉਸਤਾਦ ਨੇ ਗੱਲ ਕਹਿਤੀ ਤੇ ਰੱਬ ਨੇ ਗੱਲ ਕਹਿਤੀ, ਠੀਕ ਹੈ ਨਾ?
ਠੀਕ ਹੈ ਉਸਤਾਦ, ਠੀਕ ਹੈ ਉਸਤਾਦ, ਠੀਕ ਹੈ ਉਸਤਾਦ,
ਬਰਾਬਰ ਮੰਨਣਾ, ਠੀਕ ਹੈ ਨਾ? ਬਾਕੀ ਇੱਕ ਗੱਲ ਸੁਣ ਹੋਰ, ਹਰੇਕ ਵਾਹ ਮੇਰੇ ਛਾਲਿਆ, ਹਰੇ ਤਾਂ ਮੈਂ ਤੈਨੂੰ ਚੇਲਾ ਨਹੀਂ ਮੰਨਿਆ, ਤੂੰ ਤਾਂ ਮੇਰੇ ਛਾਲਿਆ ਪਹਿਲਾਂ ਹੀ ਗਾਹਾਂ ਲੰਘ ਚੱਲਿਆ ਉਸਤਾਦ ਤੋਂ।
ਠੀਕ ਹੈ,
ਉਸਤਾਦ ਹਮੇਸ਼ਾ ਬਿਹਾਈਂਡ ਰਹਿਣੇ, ਤੇਰਾ ਸਾਲਾ ਅਗੇਨ ਜਾ ਰਿਹਾ, ਠੀਕ ਹੈ ਨਾ?
ਠੀਕ ਹੈ ਉਸਤਾਦ,
ਅੱਛਾ, ਸਦਾ ਸੂਰਮੇ ਸਮਝਣ ਧੀ ਤੇ ਭੈਣ ਬਗਾਨੀ ਨੂੰ।
ਠੀਕ ਹੈ ਉਸਤਾਦ,
ਆਪਾਂ ਧੀ ਤੇ ਭੈਣ ਬਗਾਨੀ ਨੂੰ ਆਪਦੀ ਭੈਣ ਸਮਝਣਾ, ਠੀਕ ਹੈ ਨਾ?
ਠੀਕ ਹੈ ਉਸਤਾਦ,
ਕਦੇ ਕਿਸੇ ਦੀ ਕੰਨਿਆ ਨੂੰ ਨਹੀਂ ਛੇੜਨਾ।
ਠੀਕ ਹੈ ਉਸਤਾਦ,
ਜਿਹੜਾ ਧੀਆਂ ਭੈਣਾਂ ਦੀ ਰਿਸਪੈਕਟ ਕਰਦਾ, ਸਮਝ ਲੈ ਰੱਬ ਦੀ ਤੇ ਆਪਦੇ ਉਸਤਾਦ ਦੀ ਜਿਹੜੀ ਰਿਸਪੈਕਟ ਕਰਦਾ, ਠੀਕ ਹੈ ਨਾ?
ਠੀਕ ਹੈ ਉਸਤਾਦ, ਠੀਕ ਹੈ ਉਸਤਾਦ।
ਇੱਕ ਮਿੰਟ।